ਉਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਥਾਣਾ ਤੇ ਸਕੂਲ ਇੱਕੋ ਬਿਲਡਿੰਗ ਚ ਮੈਂ ਕਹਿੰਦਾ ਯਾਰ ਗਵਰਨਮੈਂਟ ਤਾਂ ਕਹਿੰਦੀ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਥਾਣਾ ਇੱਥੇ ਹੋਣਾ ਚਾਹੀਦਾ ਇਹ ਤੇ ਨਹੀਂ ਇੱਕੋ ਬਿਲਡਿੰਗ ਚ ਹੀ ਸੀ ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ ਇੱਕ ਪਿੰਡ ਆ ਟੋਲ ਪਲਾਜੇ ਵਾਲਾ ਜਦੋਂ ਭਜਾਨਿਆ ਭਵਾਨੀਗੜ ਤੋਂ ਕਾਲਾ ਕਾਲਾ ਝਾੜ ਮੈਂ ਐਮਪੀ ਸੀਗਾ ਕਾਲਾ ਝਾੜ ਪਿੰਡਲੇ ਪੰਚਾਇਤ ਆਈ ਸਾਡੇ ਕੋਲੇ ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਧ ਕਰਨੀ ਹੈ ਮੈਂ ਕਿਹਾ ਕੰਦ ਕਰਾਂ ਸਕੂਲ ਚ ਕੰਦ ਹੈ ਨਹੀਂ ਮੈਂ ਆਪਾਂ ਐਮਪੀ ਲੈਡ ਚ ਦੇ ਦਾਂਗੇ ਪੈਸੇ ਕਹਿੰਦੇ ਨਹੀਂ ਨਹੀਂ ਜੀ ਵਿਚਾਲੇ ਕਰਨੀ ਹੈ ਮੈਂ ਕਹਿੰਦੇ ਵਿਚਾਲੇ ਕਿਉਂ ਕਰਨੀ ਹੈ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਬਣਾਤੀ ਸੀ ਜੀ ਉਹ ਹੁਣ ਖੁੱਲ੍ਹਾ ਹੀ ਕੰਮ ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੁੱਦਾ ਪਾ ਕੇ ਕੁੱਟਦੇ ਨੇ ਬੱਚੇ ਡਰ ਜਾਂਦੇ ਆ ਸਾਡੇ ਜੀ ਰਾਤ ਨੂੰ ਬੱਚੇ ਬੁਰਕ ਬੁਰਕ ਉੱਠਦੇ ਆਈ ਸੁਪਨੇ ਚ ਕਿੰਨੀ ਕੰਦ ਕਰ ਦੋ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ ਪਰ ਕੰਦ ਕਰ ਦੋ ਜੀ ਉਹ ਮੈਂ ਕਿਹਾ ਯਾਰ ਇਤੋਂ بڑا ਔਖਾ ਯਕ ਤੁਸੀਂ ਸਵਾਲ ਲੈ ਕੇ ਆਗੇ ਮੈਂ ਐਸਐਸਪੀ ਨਾਲ ਗੱਲ ਕੀਤੀ ਉਹ ਜਗ੍ਹਾ ਥੋੜੀ ਹੈ ਜਿੱਥੇ ਚੌਂਕੀ ਬਣੀ ਹੈ ਕਹਿੰਦੇ ਨਾ ਜੀ ਸਕੂਲ ਦੀ ਹੈ ਮੈਂ ਤੁਹਾਨੂੰ ਜਵਾਕਨ ਕੋ ਡਾਈ ਜੰਨੇ ਬਈ ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਹੋ ਮੈਂ ਕਹਿੰਦਾ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ ਮੈਂ ਕਹਿੰਦਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਨਾ ਜੀ ਕਹਿੰਦੇ ਇਹ ਤਾਂ ਇਹਦਾ ਇੱਥੇ ਹੋ ਕੰਦ ਕਰ ਦੋ ਜੀ ਅੱਜ ਕੱବਰ ਕੰਦਾਇ ਨਹੀਂ ਕਰਨੀ ਫਿਰ ਉਹਨਾਂ ਦੀ ਕੰਦ ਜਿਹੜੀ ਹੈ ਨਾ ਤੂੰ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜਾ ਨਾ ਜਮਾਂ ਟੋਲ ਪਲਾਜੇ ਦੇ ਖੱਬੇ ਪਾਸੇ ਸਕੂਲ ਹੈ ਚੰਨੋ ਵਾਲਾ ਜਿਹੜਾ ਟੋਲ ਪਲਾਜਾ ਕੰਦ ਕਰੀ ਥੋੜਾ ਤਾਂ ਹਾਂ ਚ ਜਵਾਕ ਡਰਨੋਂ ਹਟੇ ਨਹੀਂ ਤਾਂ ਆ ਹਾਲਾਤਾਂ ਚ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦੇ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਦ ਤੱਕ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਬੜਾ ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੀ ਸੀ ਸਕੂਲਾਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮ ਕਲਮਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀ। ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕੱਲ ਸੁਗਦਾ ਜ਼ਮਾਨਾ ਹੈ। ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ। ਅਸੀਂ ਤਾਂ 2 ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਜੀਜਾ ਹੁਣ ਖਤਮ ਕਰਦੇ ਆ।